Happy ਖੁਸ਼ ਹੋ ਗਏ, happy khush ho gaya. ਬਹੁਤ ਵਧੀਆ, ਫੁੱਲ ਆਫ ਕਾਮੇਡੀ, happy khush ho gaya.
ਬਹੁਤ ਵਧੀਆ ਮੂਵੀ ਹੈ ਜੀ, ਸਟ੍ਰੈਸ ਫ੍ਰੀ ਰਿਲੈਕਸ ਹੋਣ ਲਈ ਪੂਰੀ ਬਹੁਤ ਵਧੀਆ ਮੂਵੀ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ।
ਇਹ film as a main lead actor ਕੀਤੀ ਹੈ ਮੈਂ। ਕੱਲ ਸਾਨੂੰ ਡਾਇਲੋਗ ਨਹੀਂ ਸੁਣਨ ਨੂੰ ਮਿਲੇ ਸੈਕਿੰਡ ਹਾਫ 'ਚ, ਅਸੀਂ ਤਾਂ ਹੀ ਵਾਪਸ ਦੇਖਣੇ ਬਹਿ ਗਏ ਫਿਲਮ ਅੱਜ ਜੀ। ਅੱਜ ਕਿਸੇ ਨੇ ਸੁਣਨ ਦਿੱਤੇ ਡਾਇਲੋਗਸ।
ਬਹੁਤ ਵਧੀਆ ਸੀਗੀ, ਬਹੁਤ ਵਧੀਆ, ਬਹੁਤ ਫਨੀ ਸੀਗੀ, ਮਜ਼ਾ ਆ ਗਿਆ।
ਲਾਈਫ ਦੇ ਵਿੱਚ ਕੁਝ ਚੀਜ਼ਾਂ ਆਪਣੇ ਆਪ ਹੋ ਜਾਂਦੀਆਂ ਜੀ। ਮੈਂ ਸ਼ਾਇਦ ਸਾਡੇ ਪ੍ਰੋਡਿਊਸਰ ਸਾਹਿਬ ਨੂੰ ਲੱਗਿਆ ਕਿ ਇਹ ਫਿਲਮ ਮੇਰੇ ਤੋਂ ਬੈਟਰ ਕੋਈ ਕਰ ਨਹੀਂ ਸਕਦਾ, ਤਾਂ ਭਾਜੀ ਬਹੁਤ ਸੁਲਝੇ ਹੋਏ ਇਨਸਾਨ ਨੇ, ਇੰਨੀਆਂ ਫਿਲਮਾਂ ਕੀਤੀਆਂ ਇਹਨਾਂ ਨੇ। ਮੈਂ ਐਜ਼ ਏ ਰਾਈਟਰ ਫਿਲਮਾਂ ਕੀਤੀਆਂ, ਮੇਰੇ ਡਾਇਰੈਕਟਰ ਨੇ ਸ਼ਿਤੀ ਚੌਧਰੀ ਜੀ, ਜਿਨ੍ਹਾਂ ਨਾਲ ਮੈਂ ਪਿਛਲੀਆਂ ਪੰਜ ਛੇ ਫਿਲਮਾਂ ਕੀਤੀਆਂ, ਆਲਮੋਸਟ ਸਭ ਚੱਲੀਆਂ ਜੀ। ਮਿਸਟਰ ਮਿਸਿਜ਼ ਚਾਰ ਸੌ ਵੀਹ, ਵੇਖ ਬਰਾਤਾਂ ਚੱਲੀਆਂ, ਊੜਾ ਐੜਾ ਤੇ ਸਾਡੀ ਕਿਹੜੀ ਸੀ ਪਿਛਲੀ, ਜੱਟ ਸਿੰਘ ਗੋਲਮਾਲ, ਕੁਛ ਰਹਿ ਤਾਂ ਨਹੀਂ ਗਿਆ ਬਸ। ਤੇ ਮਨੀਸ਼ ਸਾਹਨੀ ਜੀ ਬਹੁਤ ਹੀ ਵੱਡੇ ਡਿਸਟ੍ਰੀਬਿਊਟਰ ਨੇ ਪੰਜਾਬੀ ਸਿਨੇਮਾ ਦੇ, ਹਿੰਦੀ ਫਿਲਮਾਂ ਵੀ ਡਿਸਟ੍ਰੀਬਿਊਟ ਕਰਦੇ ਨੇ ਤੇ ਇਹਨਾਂ ਨੇ ਕਈ ਕੁਝ ਵੱਡੀ ਫਿਲਮਾਂ ਪ੍ਰੋਡਿਊਸ ਵੀ ਕੀਤੀਆਂ, ਮਸਤਾਨੇ ਭਾਜੀ ਨੇ ਬਣਾਈ ਸੀਗੀ। ਤੇ ਫਸਟ ਟਾਈਮ ਅਸੀਂ ਤਿੰਨੋਂ ਇਕੱਠੇ ਹੋਏ ਜੀ ਇਸ ਫਿਲਮ ਲਈ। ਇਹ film as a main lead actor ਕੀਤੀ ਹੈ ਮੈਂ। ਹੁਣ ਤੱਕ ਮੇਰੀਆਂ ਲਿਖੀਆਂ ਫਿਲਮਾਂ 'ਚ ਤੁਸੀਂ ਵੇਖੀ ਹੋਣਗੇ, ਕੈਰੀ ਔਨ ਜੱਟਾ ਸਭ ਨੇ ਵੇਖੀ ਹੋਊਗੀ, ਸ਼ਿੰਦਾ ਸ਼ਿੰਦਾ ਨੋ ਪਾਪਾ, ਵੇਖ ਬਰਾਤਾਂ ਚੱਲੀਆਂ, ਤਿਤਲੀਆਂ, ਹਨੀਮੂਨ। ਸਾਨੂੰ ਬਹੁਤ ਉਮੀਦ ਹੈ ਜਿੰਨਾ ਹੁਣ ਤੱਕ ਲਿਖ ਕੇ ਹਸਾਇਆ ਉਹ ਤੋਂ ਕਿਤੇ ਵੱਧ ਇਸ ਫਿਲਮ 'ਚ ਹਸਾਵਾਂਗੇ। ਕੱਲ ਸਾਡਾ ਮੋਹਾਲੀ ਇੱਕ ਸ਼ੋਅ ਹੋ ਚੁੱਕਿਆ, ਮੋਹਾਲੀ ਦੇ ਆਡੀਅੰਸ ਦਾ ਰਿਵਿਊ ਜੇ ਤੁਹਾਨੂੰ ਕਿੱਥੇ ਜਾਣਦਾ, ਜਿਹਨੇ ਫਿਲਮ ਦੇਖੀ ਉਹਨੂੰ ਪੁੱਛ ਸਕਦੇ ਹੋ। ਕੱਲ ਸਾਨੂੰ ਡਾਇਲੋਗ ਨਹੀਂ ਸੁਣਨ ਨੂੰ ਮਿਲੇ ਸੈਕਿੰਡ ਹਾਫ 'ਚ, ਅਸੀਂ ਤਾਂ ਹੀ ਵਾਪਸ ਦੇਖਣੇ ਬਹਿ ਗਏ ਫਿਲਮ ਅੱਜ ਜੀ। ਅੱਜ ਕਿਸੇ ਨੇ ਸੁਣਨ ਦਿੱਤੇ ਡਾਇਲੋਗਸ। ਤੇ ਮੈਂ ਕਹਿੰਦਾ ਬਾਕੀ ਟਾਕ ਆਪਾਂ ਫਿਲਮ ਤੋਂ ਬਾਅਦ ਕਰੀਏ, ਜ਼ਿਆਦਾ ਬੈਟਰ ਹੈ, ਫਿਲਮ ਦੇਖ ਲਈ ਪਹਿਲਾਂ।
ਜੀ, ਲੀਡ ਰੋਲ ਕਰਕੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਤੁਸੀਂ ਮੇਰੀ ਇੱਕ ਫਿਲਮ ਦੇਖੀ ਸੀ ਕੈਰੀ ਔਨ ਜੱਟਾ ਵਨ, ਉਹਦੇ 'ਚ ਮੈਂ ਕਲਾਈਮੈਕਸ 'ਚ ਇੱਕ ਛੋਟਾ ਜਿਹਾ ਕਰੈਕਟਰ ਕੀਤਾ ਸੀ, ਜਿਹੜਾ ਮੈਂ ਆਪਦੇ ਡੈਡੀ ਦੇ ਨਾਲ ਆਉਂਦਾ, ਮੇਰੇ ਡੈਡੀ ਦੇ ਗਲ 'ਚ ਪਟਾ ਜਿਹਾ ਪਾਇਆ ਹੁੰਦਾ, ਧੌਣ ਟੁੱਟੀ ਹੁੰਦੀ ਉਹਨਾਂ ਦੀ। ਮੈਂ ਡੈਡੀ ਨੂੰ ਪੁੱਛਦਾ ਵੀ ਕਲਾਈਮੈਕਸ 'ਚ ਕਨਫਿਊਜ਼ਨ ਹੁੰਦੀ ਵੀ ਡੈਡੀ ਕੁਝ ਸਮਝ ਆ ਰਿਹਾ? ਅੱਗੋਂ ਡੈਡੀ ਕਹਿੰਦੇ ਪੁੱਤ ਸਮਝ ਤਾਂ ਕੁਝ ਨਹੀਂ ਆ ਰਿਹਾ, ਸਵਾਦ ਬਹੁਤ ਆ ਰਿਹਾ। ਮੇਰਾ ਉਹੀ ਹਾਲ ਹੈ ਜੀ।
ਕਥੂਰੀਆ ਸਾਹਿਬ,
ਕੋਈ ਕਥੂਰੀਆ ਸਾਹਿਬ, ਕੋਈ ਫਿਲਮ ਦਾ ਡਾਇਲੋਗ ਸੁਣਾ ਦਿਓ।
ਮੈਂ ਫਿਲਮ ਦਿਖਾਊਂਗਾ ਤੁਹਾਨੂੰ।
ਇੱਕ ਵਾਰ ਚਲੋ।
ਕਥੂਰੀਆ ਸਾਹਿਬ, ਕਥੂਰੀਆ ਸਾਹਿਬ, ਤੁਸੀਂ ਫਿਲਮ ਦੇ ਵਿੱਚ ਐਜ ਹੀਰੋ ਆ ਕੇ ਆਪਦਾ ਹੁਣ ਸ਼ੌਂਕ ਪੂਰਾ ਕੀਤਾ ਹੈ ਜਾਂ ਕੋਈ ਕਿਸੇ ਨੇ ਕਿਹਾ ਸੀਗਾ ਵੀ ਤੁਸੀਂ ਆਪਦਾ ਹੀਰੋ ਆਓ?
ਮੈਂ ਹਾਂਜੀ। ਦੇਖੋ ਨਾ, ਮੈਂ ਸ਼ੌਂਕ ਪੂਰਾ ਕੀਤਾ, ਇਹ ਇੱਕ ਲਾਈਫ ਦੇ ਵਿੱਚ ਕੁਝ ਚੀਜ਼ਾਂ ਆਪਣੇ ਆਪ ਹੋ ਜਾਂਦੀਆਂ ਜੀ। ਮੈਂ ਸ਼ਾਇਦ ਸਾਡੇ ਪ੍ਰੋਡਿਊਸਰ ਸਾਹਿਬ ਨੂੰ ਲੱਗਿਆ ਕਿ ਇਹ ਫਿਲਮ ਮੇਰੇ ਤੋਂ ਬੈਟਰ ਕੋਈ ਕਰ ਨਹੀਂ ਸਕਦਾ, ਤਾਂ ਭਾਜੀ ਬਹੁਤ ਸੁਲਝੇ ਹੋਏ ਇਨਸਾਨ ਨੇ, ਇੰਨੀਆਂ ਫਿਲਮਾਂ ਕੀਤੀਆਂ ਇਹਨਾਂ ਨੇ। ਕੈਰੀ ਔਨ ਜੱਟਾ ਤਿੰਨ ਡਿਸਟ੍ਰੀਬਿਊਟ ਕੀਤੀ, ਹਿੰਦੀ ਦੀ ਕਈ ਵੱਡੀ ਫਿਲਮਾਂ ਡਿਸਟ੍ਰੀਬਿਊਟ ਕੀਤੀਆਂ ਇਹਨਾਂ ਨੇ ਵਰਲਡ ਵਾਈਡ। ਤਾਂ ਇਹਦਾ ਜਵਾਬ ਮਨੀਸ਼ ਭਾਜੀ ਦੇਣਗੇ।
ਕਥੂਰੀਆ ਸਾਹਿਬ, ਇੱਕ
ਕਿੱਥੇ ਹੋਈ ਹੈ ਸ਼ੂਟਿੰਗ ਇਸ ਫਿਲਮ ਦੀ?
ਮੋਹਾਲੀ, ਮੋਹਾਲੀ ਦੇ ਆਲੇ ਦੁਆਲੇ।
ਕਿੰਨੇ ਕਿੰਨੇ ਕੁ ਜਣੇ ਰੋਲ ਹੈ ਇਸ ਫਿਲਮ ਦੇ ਵਿੱਚ?
ਇਹ ਤੁਸੀਂ ਫਿਲਮ, ਆਪਾਂ ਫਿਲਮ ਦੇਖੋਗੇ ਤੁਸੀਂ।
ਹੈਪੀ ਨਾਰਾਜ਼ ਕਿਉਂ ਸੀਗਾ?
ਬਿਲਕੁਲ ਵੀ
ਜਿਹੜਾ ਹੈਪੀ ਖੁਸ਼ ਹੋਇਆ।
ਹੈਪੀ
ਫਿਲਮ ਦੇਖੋ, ਕੁਐਸਚਨਸ ਬੈਟਰ ਨਿਕਲ ਜਾਣਗੇ।
ਮੈਂ ਕਹਿੰਦਾ ਜੀ ਤੁਸੀਂ ਫਿਲਮ ਦੇਖ, ਆਪਾਂ ਹੁੰਦਾ ਇੱਕ ਇੱਕ ਕੋਈ ਕੋਈ ਚੀਜ਼ ਬਿਨਾਂ ਦੇਖੇ ਸਵਾਲ ਕਰੀ ਜਾਂਦੇ ਆਪਾਂ। ਮੈਨੂੰ ਲੱਗਦਾ ਸ਼ਾਇਦ ਉਹ ਬੈਟਰ ਜਾਊਗਾ ਜੀ, ਫਿਲਮ ਦੇਖ ਕੇ ਸਵਾਲ ਕਰਾਂਗੇ ਆਪਾਂ।
ਸਾਰੇ ਸਾਡੇ ਸੱਜਣ ਮਿੱਤਰ ਆਏ ਨੇ, ਰਿਸ਼ਤੇਦਾਰ, ਭੈਣ ਭਾਈ, ਤਕਰੀਬਨ ਰਾਮਪੁਰਾ ਕਹਿ ਸਕਦੇ ਹਾਂ, ਗਿੱਦੜਬਾਹਾ ਹੈ, ਮਲੋਟ ਹੈ, ਅਪ ਟੂ ਬਰਨਾਲਾ ਆਪਾਂ ਕਹਿ ਸਕਦੇ ਹਾਂ ਵੀ ਸਾਡੇ ਰਿਸ਼ਤੇਦਾਰ, ਆਪਣੇ ਮਿੱਤਰ ਪਿਆਰੇ ਆਏ।
ਰੋਮਾਂਟਿਕ ਫਿਲਮ ਹੈ, ਕਿਸ ਤਰ੍ਹਾਂ ਦੀ ਫਿਲਮ ਹੈ ਇਹ?
ਇਹ ਥੋੜੀ ਕਮੇਡੀ ਕਹਿ ਸਕਦੇ ਹਾਂ ਆਪਾਂ। happy khush ho gaya. ਹਾਂ, ਹੈਪੀ ਜੀ ਵੀ ਆਏ ਨੇ ਸਾਡੇ ਵਿੱਚ, ਤਾਂ ਆਪਾਂ ਸਾਰੇ ਦੇਖਦੇ ਹਾਂ ਫਿਲਮ। ਆਓ ਸਾਰੇ, ਆਓ ਸਾਰੇ ਇੰਜੋਏ ਕਰੀਏ। ਨਹੀਂ, ਅਸੀਂ ਪਹਿਲਾਂ ਤਾਂ ਨਹੀਂ ਜਾਣਦੇ ਸੀ, ਅਸੀਂ ਤਾਂ ਹੁਣ ਇਹ ਜਦੋਂ ਦੀ ਪਿਕਚਰ ਆਈ ਤਾਂ ਸਾਨੂੰ ਪਤਾ ਲੱਗਿਆ, ਜਾਂ ਪਿਕਚਰਾਂ 'ਚ ਪਹਿਲਾਂ ਦੇਖਦੇ ਹੁੰਦੇ ਸੀ ਵੀ ਕਮੇਡੀ ਪਾਰਟ ਪਲੇ ਕਰਦੇ ਰਹੇ, ਤੋ ਅੱਜ ਦੇਖਦੇ ਆਓ ਸਾਰੇ ਆਪਾਂ ਰਲ ਕੇ ਪਿਕਚਰ ਦੇਖਦੇ ਹਾਂ। Thank you. Happy ਨਹੀਂ, ਸਾਨੂੰ ਤਾਂ ਇਹ ਸੀ ਵੀ happy khush ho gaya ਮੀਨਸ ਹੈਪੀ ਹੱਸ ਰਿਹਾ ਹੈਪੀ। ਫਿਰ ਇਹਨਾਂ ਨੇ ਅੱਜ ਹੁਣ ਹੈਪੀ ਜੀ ਨੇ ਦੱਸਿਆ ਵੀ ਇੱਕ ਖੁਸ਼ ਅਲੱਗ ਬੰਦਾ ਸੀ, ਹੈਪੀ ਅਲੱਗ ਬੰਦਾ ਸੀ। happy khush ho gaya ਵੀ ਹੈਪੀ ਖੁਸ਼ ਬਣ ਗਿਆ।
ਖੁਸ਼ ਕਰਤਾ।
happy khush ho gaya.
ਅਸੀਂ ਖੁਸ਼ ਹੋ ਗਏ, happy khush ho gaya.
ਕੀ ਕਹੋਗੇ ਫਿਲਮ ਬਾਰੇ? ਫਿਲਮ ਦੀ?
ਬਹੁਤ ਬਹੁਤ ਸੁਪਰ ਹਿੱਟ ਫਿਲਮ, happy khush ho gaya.
ਹਾਂਜੀ, ਕੀ ਕਹੋਗੇ ਵੀਰ ਜੀ?
ਬਹੁਤ ਵਧੀਆ, ਫੁੱਲ ਆਫ ਕਾਮੇਡੀ, happy khush ho gaya.
ਬਹੁਤ ਬਹੁਤ ਧੰਨਵਾਦ ਸਾਡੇ ਭਰਾ ਨੂੰ।
ਹਾਂਜੀ, ਬਹੁਤ ਬਹੁਤ
ਵਧਾਈਆਂ ਦਿੰਦੇ ਆ ਤੇ ਬਹੁਤ ਵਧੀਆ ਮੂਵੀ ਹੈ ਜੀ, ਬਹੁਤ ਵਧੀਆ।
ਬਹੁਤ ਵਧੀਆ ਮੂਵੀ ਹੈ ਜੀ, ਸਟ੍ਰੈਸ ਫ੍ਰੀ ਰਿਲੈਕਸ ਹੋਣ ਲਈ ਪੂਰੀ ਬਹੁਤ ਵਧੀਆ ਮੂਵੀ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ।
ਬਹੁਤ ਵਧੀਆ ਮੂਵੀ ਹੈ ਜੀ, ਹੈਪੀ ਖੁਸ਼ ਹੋਇਆ।
ਖੁਸ਼ ਹੋ ਗਿਆ।
ਬਹੁਤ ਵਧੀਆ ਮੂਵੀ ਹੈ, ਸਾਰੇ ਜਣੇ ਦੇਖੋ।
ਬਹੁਤ ਸੋਹਣੀ ਮੂਵੀ ਹੈ, happy khush ho gaya, ਸਾਰੇ ਦੇਖੋ, ਪਰਿਵਾਰਕ ਮੂਵੀ ਆ, ਬਹੁਤ ਵਧੀਆ।
ਗਈ, ਬਹੁਤ ਅੱਛਾ ਲੱਗਿਆ।
ਅੱਛਾ, ਆਰਟਿਸਟ ਜਦੋਂ ਆਪ ਵਿੱਚ ਬੈਠ ਕੇ ਫਿਲਮ ਦੇਖਦੇ
ਹਾਂਜੀ, ਉਦੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ। ਹਾਂਜੀ, ਜ਼ਿਆਦਾ ਬੈਟਰ ਲੱਗਦਾ ਜੀ।
ਸੋਹਣੀ ਲੱਗੀ ਫਿਲਮ?
ਹਾਂਜੀ, ਬਹੁਤ ਸੋਹਣੀ ਲੱਗੀ ਜੀ।
ਹਾਂਜੀ, ਕਿਵੇਂ, ਕੀ ਕਹੋਗੇ?
ਬਹੁਤ ਵਧੀਆ ਸੀਗੀ, ਬਹੁਤ ਵਧੀਆ, ਬਹੁਤ ਫਨੀ ਸੀਗੀ, ਮਜ਼ਾ ਆ ਗਿਆ ਜੀ।
ਗੁੜੀਆ, ਤੁਸੀਂ ਕੀ ਕਹੋਗੇ ਫਿਲਮ ਆਏ ਹੋ ਦੇਖਣ?
ਬਹੁਤ ਹੀ ਨਾਈਸ ਹੈ, ਬਹੁਤ ਹੀ ਵਧੀਆ।
ਆਰਟਿਸਟ ਖੁਦ ਭੰਗੜਾ ਕਰ ਰਿਹਾ ਜਿਹੜੇ।
ਹਾਂਜੀ, ਬਹੁਤ ਹੀ ਵਧੀਆ ਲੱਗ ਰਿਹਾ ਹੈ।
ਵਧੀਆ ਇੰਜੋਏ ਕਰ ਰਹੇ?
ਹਾਂਜੀ ਹਾਂਜੀ, ਬਹੁਤ।
मूवी बहुत अच्छी है, फैमिली मूवीज़ है और हमारे आज प्रीमियर है happy khush ho gaya, star cast भी आई है एंड ऑडियंस भी है। मूवी फैमिली मूवी है। I hope कि सभी विजिट करेंगे यहाँ पे हमारे ग्रीन सिटी स्क्वायर सिनेपोलिस में।
अच्छा अच्छा लगा है, आर्टिस्ट खुद आए हैं आप जो फिल्म के जो स्टार कास्ट है।
हाँ जी, हाँ जी। हाँ जी।
कैसा लगा देख के? पहले तो टीवी में ही देखते हैं सभी या थिएटर्स में, आप तो अभी तो लिफ्ट मिल के गए सभी से।
हाँ जी।
अच्छा लगा?
हाँ जी, अच्छा लगा।
फिल्म कैसी लग रही है?
मूवी बहुत अच्छी है, फैमिली मूवी है।
Comedy comedy movie.
Comedy, family comedy movie है।